ਮਿੱਤਰ ਪਿਆਰਿਓ, ਇਨਸਾਨੀਅਤ ਦੇ ਨਾਂ ਤੇ ਬੇਨਤੀ ਹੈ, ਜੇ ਤੁਸੀਂ ਮਦਦ ਨਾ ਵੀ ਕਰਨੀ ਹੋਈ ਤਾਂ ਇਕੱਲੀ ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਬਹੁਤ ਸਾਰੇ ਚੰਗੇ ਇਨਸਾਨ ਹੈਗੇ ਨੇ ਜਿਹੜੇ ਇਹਨਾਂ ਦੀ ਮਦਦ ਵੀਡੀਓ ਵੇਖ ਕੇ ਕਰ ਦੇਣਗੇ। ਹੁਣ ਮੈਂ ਤੁਹਾਨੂੰ ਇਹਨਾਂ ਦੀ ਦਰਦ ਕਹਾਣੀ ਦਿਖਾਉਣਾ। ਇਹ ਇੱਕ ਗਰੀਬ ਜਿਹਾ ਪਰਿਵਾਰ ਹੈ। ਇਹ ਭੈਣ ਹੈ, ਇਹਦਾ ਗੱਭਰੂ ਜਵਾਨ ਪੁੱਤ ਸੀਗਾ ਜਿਹੜਾ ਕੁਝ ਦਿਨ ਪਹਿਲਾਂ ਕਰੰਟ ਲੱਗਣ ਕਾਰਨ ਉਹਦੀ ਮੌਤ ਹੋ ਗਈ ਸੀ। ਦਿਹਾੜੀ ਮਜ਼ਦੂਰੀ ਕਰਦੇ ਸੀਗੇ ਤੇ ਇਹਦੀ ਮਜ਼ਦੂਰੀ ਨਾਲ ਇਹਨਾਂ ਦਾ ਖਰਚਾ ਚੱਲਦਾ ਸੀ। ਤੇ ਹੁਣ ਇਹਦਾ ਆ ਬੱਚਾ ਹੈ ਤੇ ਬੱਚਾ ਵੀ ਇਸ ਭੈਣ ਕੋਲੇ ਹੈ। ਕਮਾਈ ਦਾ ਕੋਈ ਸਾਧਨ ਨਹੀਂਗਾ। ਮਾੜਾ ਮੋਟਾ ਜਿਹੜਾ ਕੁਝ ਇਹਦੇ ਤੋਂ ਮਿਹਨਤ ਹੁੰਦੀ ਹੈ, ਕੋਸ਼ਿਸ਼ ਕਰਦੀ ਹੈ, ਪਰ ਘਰ ਅੰਦਰੋਂ ਪੂਰੀ ਤਰ੍ਹਾਂ ਡਿੱਗਿਆ ਪਿਆ। ਮੈਂ ਤੁਹਾਨੂੰ ਇੱਧਰ ਦਿਖਾਉਣਾ ਘਰ ਦੇ ਹਾਲਾਤ ਕੀ ਨੇ। ਵੈਸੇ ਤਾਂ ਗੰਦੀਆਂ ਸਿਆਸਤਾਂ ਦੀਆਂ, ਸਰਕਾਰਾਂ ਦੀਆਂ ਲੋਕ ਵਿਰੋਧੀ ਨੀਤੀਆਂ ਕਾਰਨ ਦੇਸ਼ ਦੇ 100 ਚੋਂ 70-75 ਘਰਾਂ ਦੀ ਆਹ ਹਾਲਾਤ ਹੈ, ਪਰ ਤੁਸੀਂ ਦੇਖੋ, ਆਹ ਇਹਨਾਂ ਦਾ ਚੁੱਲ੍ਹਾ ਚੌਂਕਾ ਹੈ। ਉਹ ਇੱਕ ਚੁੱਲ੍ਹਾ ਪਿਆ, ਆਹ ਥੋੜਾ ਜਿਹਾ ਬਾਲਣ ਪਿਆ, ਆਹ ਕੱਚੀ ਕੰਧੋਲੀ ਆ, ਇਹ ਵੀ ਡਿੱਗਣ ਵਾਲੀ ਆ। ਤਾਂ ਇੱਧਰ ਮੈਂ ਤੁਹਾਨੂੰ ਅੰਦਰ ਦਿਖਾਉਣਾ, ਉਸ ਤੋਂ ਬਾਅਦ ਭੈਣ ਜੀ ਨੂੰ ਤੇ ਬੱਚਿਆਂ ਤੋਂ ਆਪਾਂ ਗੱਲ ਕਰਾਵਾਂਗੇ। ਇਹ ਇਹਨਾਂ ਦਾ ਬੇਟਾ ਜਿਹੜਾ ਬਿਜਲੀ ਨਾਲ ਤੁਰ ਗਿਆ ਸੀਗਾ। ਇਹ ਇਹਨਾਂ ਦੇ ਘਰ ਦੇ ਅੰਦਰ ਦੇ ਹਾਲਾਤ ਨੇ। ਇਹ ਦੇਖੋ, ਇਹ ਛੋਟਾ ਜਿਹਾ ਇਹਨਾਂ ਦਾ ਕਮਰਾ ਸੀਗਾ ਜਿਹੜਾ ਇਹਨਾਂ ਦੇ ਬੇਟੇ ਨੇ ਮਿਹਨਤ ਮਜ਼ਦੂਰੀ ਕਰਕੇ ਪਾਇਆ ਸੀ। ਹੁਣ ਇਹ ਟਾਇਲ ਬੱਤਿਆਂ ਦੀ ਛੱਤ ਸੀ ਔਰ ਇਹ ਡਿੱਗ ਚੁੱਕੀ ਹੈ। ਇਧਰੋਂ ਆ ਡਿੱਗ ਚੁੱਕੀ ਹੈ, ਬਾਕੀ ਆ ਬਿਲਕੁਲ ਖਸਤਾ ਹਾਲਤ 'ਚ ਹੈ, ਕਿਸੇ ਵੀ ਟਾਈਮ ਇਹ ਡਿੱਗ ਸਕਦੀ ਹੈ। ਤਾਂ ਮੇਰੀ ਬੇਨਤੀ ਹੱਥ ਜੋੜ ਕੇ ਇਹ ਹੈ ਕਿ ਆਪਾਂ ਜੇ ਤਿਲ ਫੁੱਲ ਵੀ ਮਦਦ ਕਰੀਏ ਤਾਂ ਇਹ ਪੰਜਾਬ ਜਿਹੜਾ ਹੈ, ਇਹ ਹੁਣ ਤੱਕ ਦੁਖੀਆਂ, ਦਰਦਾਂ, ਦਰਦਮੰਦਾਂ ਦੀ ਬਾਂਹ ਫੜਦਾ ਰਿਹਾ। ਸਾਡੇ ਗੁਰੂ ਸਾਹਿਬਾਨਾਂ ਦਾ ਫਲਸਫਾ, ਸਾਡੇ ਭਾਈ ਕਨ੍ਹਈਆ ਜੀ ਦੀ ਵਿਚਾਰਧਾਰਾ ਸਾਨੂੰ ਦੁਖੀਆਂ ਦੀ ਬਾਂਹ ਫੜਨ ਦੀ ਆਵਾਜ਼ ਮਾਰਦੀ ਹੈ। ਪੁੱਛਦੇ ਹਾਂ ਭੈਣ ਜੀ, ਤੁਹਾਡੇ ਘਰ ਦਾ ਗੁਜ਼ਾਰਾ ਹੁਣ ਕਿੱਦਾਂ ਚੱਲਦਾ?
ਬਸ ਜੀ, ਕੋਈ ਨਹੀਂ ਚੱਲਦਾ ਸਾਡਾ ਤਾਂ, ਮਾੜਾ ਮੋਟਾ ਚੱਲਦਾ ਜੀ।
ਕੀ ਕਮਾਈ ਦਾ ਸਾਧਨ ਸੀ, ਕੌਣ ਕਮਾਉਂਦਾ ਸੀ?
ਸਾਡੇ ਜਿਹੜਾ ਬਿਜਲੀ ਨਾਲ ਮੇਰਾ ਪੁੱਤ ਲੱਗ ਗਿਆ।
ਅੱਛਾ, ਤੁਹਾਡਾ ਬੇਟਾ ਕਿੰਨਾ ਕੁ ਟਾਈਮ ਪਹਿਲਾਂ ਉਹਦੀ ਮੌਤ ਹੋਈ ਹੈ?
ਹੋ ਹੀ ਗਿਆ 2 ਸਾਲ।
ਅੱਛਾ।
ਹਾਂਜੀ।
ਤੇ ਆ ਬੱਚਾ ਉਹਦਾ ਹੈ?
ਹਾਂਜੀ, ਆ ਬੱਚਾ ਹੁੰਦਾ ਬਸ ਮੇਰੇ ਕੋਲੇ। ਇੱਕ ਵੱਡਾ ਸੀ, ਉਹ ਨਸ਼ੇਲੀ ਹੋ ਗਿਆ, ਘਰੋਂ ਨਿਕਲ ਗਿਆ। 2-3 ਮਹੀਨੇ ਕੋਈ ਆਇਆ ਹੀ ਨਹੀਂ ਘਰੇ।
ਅੱਛਾ, ਤੇ ਬਸ ਹੁਣ ਤੁਹਾਡੇ ਇਸ ਬੇਟੇ ਦੀ ਮੌਤ ਤੋਂ ਬਾਅਦ ਮਤਲਬ ਬੁਰੀ ਹਾਲਤ ਹੈ?
ਹਾਂਜੀ, ਬੁਰੀ ਹਾਲਤ ਹੈ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਭੈਣਾਂ ਭਰਾਵਾਂ ਨੂੰ ਤੁਸੀਂ, ਕੀ ਮਦਦ ਚਾਹੁੰਦੇ ਹੋ?
ਮਦਦ ਚਾਹੀਦੀ, ਸਾਡਾ ਕਮਰਾ ਡਿੱਗਿਆ ਪਿਆ। ਮਦਦ ਚਾਹੀਦੀ ਸਾਨੂੰ ਭੈਣਾਂ ਭਰਾਵਾਂ ਦੀ।
ਜੀ।
ਹਾਂਜੀ।
ਦੋਸਤੋ ਦੇਖੋ, ਤਿਲ ਫੁੱਲ ਮਦਦ ਕਰਿਆ ਕਿਸੇ ਦਾ ਕਦੇ ਕੁਝ ਨਹੀਂ ਘਟਿਆ। ਇੱਕ ਬੰਦਾ ਸਾਰਾ ਕੁਝ ਕਰ ਨਹੀਂ ਸਕਦਾ ਹੁੰਦਾ। ਇਹੋ ਜੀ ਹਾਲਤ ਸਰਕਾਰਾਂ ਨੇ ਇੱਥੇ ਛੱਡੀ ਨਹੀਂ। ਵੱਡੇ ਕਾਰਪੋਰੇਟ ਘਰਾਣੇ ਕਿਸੇ ਦੀ ਮਦਦ ਕਰਕੇ ਰਾਜੀ ਨਹੀਂ, ਉਹ ਤਾਂ ਵਿਖਾਵਾ ਕਰਦੇ ਨੇ। ਆਪਾਂ ਆਮ ਲੋਕੀ ਜੇ ਆਪਣੀ ਮਿਹਨਤ ਦੀ ਕਮਾਈ ਚੋਂ ਦਸਵੰਧ ਕੱਢੀਏ ਤਾਂ ਆਪਾਂ ਇਹੋ ਜਿਹੇ ਭੈਣ ਭਰਾ ਜਿਨ੍ਹਾਂ ਦੇ ਘਰ ਡਿੱਗ ਰਹੇ ਨੇ, ਜਿਨ੍ਹਾਂ ਦੀ ਜ਼ਿੰਦਗੀ ਸਾਡੇ ਸਾਹਮਣੇ ਬਹੁਤ ਬੁਰੀ ਹਾਲਾਤ 'ਚ ਹੈ, ਉਹਨਾਂ ਦੀ ਮਦਦ ਕਰ ਸਕਦੇ ਹਾਂ। ਸੋ ਮੇਰੀ ਬੇਨਤੀ ਹੈ, ਇਹਨਾਂ ਦਾ ਬੈਂਕ ਖਾਤਾ ਅਸੀਂ ਡਿਸਪਲੇ ਕਰ ਰਹੇ ਹਾਂ ਵੀਡੀਓ ਦੇ ਉੱਪਰ, ਉਹਦੇ ਵਿੱਚ ਤੁਸੀਂ ਇਹਨਾਂ ਨੂੰ ਪੈਸੇ ਪਾ ਕੇ ਇਹਨਾਂ ਦੀ ਮਦਦ ਕਰੋ। ਸਾਡੇ ਨਾਲ ਕਿਸੇ ਵੀ ਹੋਰ ਫੋਨ ਤੇ ਜਾਂ ਕਿਸੇ ਵੀ ਤਰੀਕੇ ਨਾਲ ਪੈਸੇ ਦੇਣ ਦੀ ਲੋੜ ਨਹੀਂ ਹੈਗੀ। ਇਹਨਾਂ ਦੇ ਡਾਇਰੈਕਟ ਬੈਂਕ ਖਾਤਾ ਜਿਹੜਾ ਇਹਨਾਂ ਦਾ ਹੋਏਗਾ। ਤੁਹਾਡਾ ਕੋਈ ਬੈਂਕ ਖਾਤਾ ਹੈਗਾ?
ਹਾਂਜੀ, ਹੈਗਾ।
ਕਿਹਦੇ ਨਾਂ ਤੇ ਹੈ?
ਮੇਰੇ ਨਾਂ ਤੇ।
ਤੇਰੇ ਨਾਂ ਤੇ। ਕੀ ਨਾਂ ਭੈਣ ਤੇਰਾ?
ਬਿੰਦਰ ਕੌਰ।
ਭੈਣ ਦਾ ਨਾਂ ਬਿੰਦਰ ਕੌਰ ਹੈ। ਪਿੰਡ ਕਿਹੜਾ ਤੁਹਾਡਾ?
ਚੱਪੜ ਕੀ।
ਭੈਣ ਦਾ ਨਾਂ ਬਿੰਦਰ ਕੌਰ ਹੈ, ਪਿੰਡ ਚੱਪੜਕੀ ਆ ਤੇ ਇਹਦਾ ਬੈਂਕ ਖਾਤਾ ਜਿਹੜਾ ਉਹ ਅਸੀਂ ਨਾਲ ਤੁਹਾਨੂੰ ਡਿਸਪਲੇ ਕਰ ਰਹੇ ਹਾਂ। ਉਹਦੇ ਵਿੱਚ ਜੋ ਤੁਹਾਡੀ ਕਿਰਤ ਕਮਾਈ ਚੋਂ ਤੁਹਾਡੀ ਜ਼ਮੀਰ ਇਜਾਜ਼ਤ ਦੇਵੇ, ਕਿਰਪਾ ਕਰਕੇ ਇਹਨਾਂ ਦੀ ਮਦਦ ਕਰੋ। ਔਰ ਲਗਾਤਾਰ ਅਸੀਂ ਇਹੋ ਜਿਹੇ ਜਿਹੜੇ ਲੋੜਵੰਦ ਨੇ ਆਪਣੇ ਚੈਨਲ ਦੇ ਉੱਪਰ ਉਹਨਾਂ ਨੂੰ ਦਿਖਾਉਂਦੇ ਰਹਿੰਦੇ ਆ। ਤੁਸੀਂ ਮਦਦ ਕਰਦੇ ਹੋ, ਤਹਿ ਦਿਲ ਤੋਂ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ। ਮੇਰੇ ਤੇ ਵਿਸ਼ਵਾਸ ਕਰਦੇ ਹੋ, ਅੱਜ ਤੱਕ ਜਿੰਨੇ ਲੋਕਾਂ ਦੀ ਵੀਡੀਓ ਦਿਖਾਈ ਹੈ, ਤੁਸੀਂ ਜੀ ਭਰ ਕੇ ਮਦਦ ਕੀਤੀ ਹੈ। ਇੱਥੋਂ ਤੱਕ ਕਿ ਅਗਲਿਆਂ ਵੱਲੋਂ ਕਈ ਵਾਰ ਸਾਨੂੰ ਇਹ ਆਇਆ ਕਿ ਵੀ ਬਸ ਹੁਣ ਸਾਨੂੰ ਜਿੰਨੀ ਚਾਹੀਦੀ ਸੀ ਉਸ ਤੋਂ ਵੀ ਵੱਧ ਮਦਦ ਹੋ ਗਈ। ਬਹੁਤ ਧੰਨਵਾਦ ਤੇ ਧੰਨਵਾਦ ਮੇਰੇ ਵੱਲੋਂ ਵੀ। ਸੋ ਹੁਣ ਆਪਾਂ ਇਹਨਾਂ ਦੀ ਬਾਂਹ ਫੜਨੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।